ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਮੀਟਿੰਗ ਹੈ ਜਿਹੜੀ ਉਹ ਮਾਨਸਾ ਬਾਲ ਭਵਨ ਦੇ ਵਿੱਚ ਹੋਈ ਹੈ, ਜਿਨ੍ਹਾਂ ਦੇ ਵਿੱਚ ਪੰਜੇ ਬਲਾਕਾਂ ਦੇ ਪ੍ਰਧਾਨ, ਸਕੱਤਰ ਤੇ ਖਜ਼ਾਨਚੀ ਹਾਜ਼ਰ ਹੋਏ ਹੈ। ਵਧੀਆ ਮਾਹੌਲ ਨਾਲ ਮੀਟਿੰਗ ਹੋਈ ਹੈ। ਏਜੰਡੇ ਬਹੁਤ ਸਾਰੇ ਸੀਗੇ ਤੇ ਨਾਲ ਜਿਹੜੇ ਮੇਨ ਏਜੰਡੇ ਹੈ, ਉਹ ਮੇਨ ਏਜੰਡਿਆਂ ਤੇ ਵਿਚਾਰ ਵਟਾਂਦਰਾ ਕੀਤੀ ਹੈ ਸਾਰੇ ਆਗੂਆਂ ਨੇ। ਇੱਕ ਤਾਂ 20 ਤਰੀਕ ਤੋਂ ਬਾਅਦ ਪਿੰਡਾਂ ਦੇ ਵਿੱਚ, ਬਲਾਕਾਂ ਦੇ ਵਿੱਚ ਡਿਊਟੀਆਂ ਲਾਈਆਂ ਨੇ ਵੀ ਜਿਹੜਾ ਉਧਰ ਡੀਏਪੀ ਤੇ ਕਣਕ ਇਕੱਠੀ ਕਰਕੇ ਪਿੰਡਾਂ ਦੇ ਵਿੱਚੋਂ ਲਿਜਾਣੀ ਹੈ, ਕਿਉਂਕਿ ਜਿਹੜੇ 5 ਕਿੱਲਿਆਂ ਤੋਂ ਘੱਟ ਕਿਸਾਨ ਹੈ, ਉਧਰ ਆਪਣੇ ਚਾਰ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਲਿਸਟ ਬਣਾਈ ਹੈ। ਪਹਿਲਾਂ ਉਹ ਛੋਟੇ ਕਿਸਾਨਾਂ ਦੀ ਕਣਕ ਹੈ ਜਿਹੜੀ ਬੀਜਣ ਵਾਸਤੇ ਬੰਦਿਆਂ ਦੀਆਂ ਡਿਊਟੀਆਂ ਸਾਰੀਆਂ ਲਾਈਆਂ ਗਈਆਂ। ਹੜ੍ਹ ਪੀੜਤਾਂ ਵਾਲਾ ਏਜੰਡਾ ਸੀਗਾ ਪਹਿਲਾਂ ਵੀ ਹੜ੍ਹ ਪੀੜਤਾਂ ਦੇ ਨਾਲ ਜ਼ੋਰ ਸ਼ੋਰ ਨਾਲ ਇੱਧਰੋਂ ਆਪਾਂ ਕਣਕ, ਡੀਏਪੀ ਤੇ ਟਰੈਕਟਰ ਲਿਜਾ ਕੇ ਜਿਹੜੇ ਉੱਥੇ ਜਿਹੜਾ ਸੰਯੁਕਤ ਮੋਰਚੇ ਦਾ ਕੈਂਪ ਆ ਬੀਕੇਯੂ ਡਕੌਂਦਾ ਵੱਲੋਂ, ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹਨਾਂ ਦਾ ਨਿਸ਼ਾਨਦੇਹੀ ਕੀਤੀ ਹੈ ਉਹ ਕਿਸਾਨਾਂ ਦੀ ਕਣਕ ਬਿਜਾਉਣ ਦੇ ਵਾਸਤੇ। ਦੂਸਰਾ ਜਿਹੜਾ ਆਉਣ ਵਾਲੀ 10 ਤਰੀਕ ਨੂੰ ਪ੍ਰਿਥੀਪਾਲ ਸਿੰਘ ਚੱਕ ਅਲੀ ਸ਼ੇਰ, ਭੋਲਾ ਸਿੰਘ ਬੀਰੋਕਿਆਂ ਦੀ ਜ਼ਮੀਨ ਬਚਾਉਂਦਾ ਬਚਾਉਂਦਾ ਸ਼ਹੀਦ ਹੋ ਗਿਆ ਤੇ ਦੋ ਸਾਡੇ ਜਿਹੜੇ ਆਗੂ ਆ ਜ਼ਖਮੀ ਹੋ ਗਏ ਸੀਗੇ, ਉਹਨਾਂ ਦੀ 15ਵੀਂ ਵਰਸੀ ਆਉਣ ਵਾਲੀ, 15ਵੀਂ ਵਰਸੀ ਆਉਣ ਵਾਲੀ 10 ਤਰੀਕ ਨੂੰ ਅਸੀਂ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਚੱਕ ਅਲੀ ਸ਼ੇਰ 'ਚ ਮਨਾ ਰਹੇ ਹਾਂ। ਡਿਊਟੀਆਂ ਬਿਲਕੁਲ ਮੁਕੰਮਲ ਨੇ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਤਿਕਾਰਯੋਗ ਮੇਰੀਆਂ ਭੈਣਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਕਿਸਾਨ ਆਗੂ ਦੇ ਜਿਹੜਾ ਪਿੰਡ ਦੇ ਵਿੱਚ ਆਪਾਂ ਬਰਸੀ ਮਨਾ ਰਹੇ ਹਾਂ, ਉਹਦੇ ਉੱਤੇ ਬੱਚਾ ਬੱਚਾ ਝੋਕ ਦਿਓ, ਕਿਉਂਕਿ ਗਾਹਾਂ ਵਾਸਤੇ ਆੜ੍ਹਤੀਆਂ ਵੱਲੋਂ, ਸਰਕਾਰ ਵੱਲੋਂ ਕਿਸੇ ਗਰੀਬ ਕਿਸਾਨ ਦੀ ਜ਼ਮੀਨ ਕੰਨੀ ਕੋਈ ਅੱਖ ਭਰ ਕੇ ਨਾ ਝਾਕੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਨਾਟਕ, ਡਰਾਮੇ ਵਗੈਰਾ ਜਿਹੜੇ ਟੀਮਾਂ ਕਰਾਈਆਂ ਨੇ, ਉਹਨਾਂ ਨਾਲ ਆਪਣਾ ਸੰਪਰਕ ਹੋ ਚੁੱਕਿਆ। ਸਾਰਾ ਦਿਨ ਉੱਥੇ ਜੇ ਕਹਿ ਦਈਏ ਵੀ ਉਸ ਗੁੰਡਾਗਰਦੀ ਦੇ ਖਿਲਾਫ ਤੇ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਾਸਤੇ, ਗੁੰਡਿਆਂ ਦੇ ਖਿਲਾਫ ਖੜਨ ਵਾਸਤੇ, ਸਰਕਾਰ ਤੋਂ ਐਸੇ ਕਾਨੂੰਨ ਬਣਾਉਣ ਵਾਸਤੇ ਵੀ ਖੇਤੀ ਕਰਦਾ ਕਿਸਾਨ ਕੋਈ ਕਰਜ਼ਾਈ ਨਾ ਹੋਵੇ, ਉਹਦੀ ਜ਼ਮੀਨ ਨਾ ਕੁਰਕ ਹੋਵੇ, ਤਾਂ ਇਹ ਜਿਹੇ ਜਿਹੜੇ ਨੌਜਵਾਨ ਆਗੂ ਹੈ ਹਿੱਕਾਂ ਦੇ ਵਿੱਚ ਗੋਲੀਆਂ ਖਾ ਕੇ ਨਾ ਸ਼ਹੀਦ ਹੋਣ। ਬੇਨਤੀ ਆ, ਵੱਡੀ ਗਿਣਤੀ 10 ਤਰੀਕ ਨੂੰ ਘਰ ਘਰ ਦਾ ਬੰਦਾ ਚੱਕ ਅਲੀ ਸ਼ੇਰ ਪਹੁੰਚੋ।